ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ। ਛੋਟੀ ਛੋਟੀ ਵਿੱਚ ਜਾਲੀ ਬਣਦੀ ਹੈ ਤੇ ਬੁਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਸਿਰਫ ਆਪਣਾ ਜਿਹੜਾ ਇਹ ਡਿਜ਼ਾਈਨ ਹੈ 6 ਸਲਾਈਆਂ ਦਾ ਡਿਜ਼ਾਈਨ ਹੈ, ਠੀਕ ਹੈ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਇਸ ਡਿਜ਼ਾਈਨ ਨੂੰ ਤੁਸੀਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹੋ, ਦੋ ਰੰਗਾਂ ਵਿੱਚ ਵੀ, ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਹੋ। ਮਤਲਬ ਆਪਣਾ ਕੋਈ ਵੀ ਪ੍ਰੋਜੈਕਟ ਮਲਟੀ ਕਲਰ ਵੀ ਜਿਹੜਾ ਤੁਸੀਂ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਜਾਂ ਤੁਸੀਂ ਜੇਕਰ ਆਪਣੀ ਕਾਰਡੀਗਨ ਵਗੈਰਾ ਜਿਹੜੀ ਬਣਾਉਣੀ ਹੈ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਾ ਕੇ ਨੀਚੇ ਬਾਰਡਰ ਕੋਈ ਵੀ ਬਣਾ ਕੇ ਉੱਪਰ ਡਿਜ਼ਾਈਨ ਬਣਾ ਕੇ ਇਸ ਤਰ੍ਹਾਂ, ਠੀਕ ਹੈ। ਤੇ ਨਾਲ ਜਿਹੜਾ ਇਸ ਤਰ੍ਹਾਂ ਜਿਹੜਾ ਬਾਰਡਰ ਬਣਾਇਆ ਹੋਊਗਾ ਉਸੇ ਤਰ੍ਹਾਂ ਹੀ ਨਾਲ ਬਟਨ ਪੱਟੀ ਚੱਲਦੀ ਜਾਊਗੀ, ਜਿਹੜਾ ਆਪਣਾ ਇਹ ਡਿਜ਼ਾਈਨ ਚੱਲਦਾ ਜਾਊਗਾ। ਇਹਨੂੰ ਤੁਸੀਂ 4 ਜਾਂ 5 ਇੰਚ ਬਣਾਉਣ ਤੋਂ ਬਾਅਦ ਉੱਪਰ ਪਲੇਨ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਜਿਸ ਤਰ੍ਹਾਂ ਵੀ ਤੁਸੀਂ ਇਸ ਨੂੰ ਸੈੱਟ ਕਰਨਾ ਕਰ ਸਕਦੇ ਹੋ। ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, ਰਾਈਟ ਸਾਈਡ ਤੋਂ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਆ, 3 ਦੇ ਮਲਟੀਪਲ 2 ਕੁੰਡੇ ਵਾਧੂ ਰੱਖ ਲੈਣੇ ਆ, 3 3 3 ਇਸ ਤਰ੍ਹਾਂ ਕਰਕੇ ਲਾਸਟ ਤੇ 2 ਵਾਧੂ ਕੁੰਡੇ, ਠੀਕ ਹੈ। ਡਿਜ਼ਾਈਨ ਜਿਹੜਾ ਆਪਣਾ ਸੈੱਟ ਹੋ ਜਾਂਦਾ, ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਪਹਿਲੀ ਸਿਲਾਈ ਆਪਾਂ ਰਾਈਟ ਸਾਈਡ ਤੋਂ ਸਾਰੀ ਸਿੱਧੀ ਬਣਾ ਕੇ ਜਿਹੜੀ ਕੰਪਲੀਟ ਹੈ ਕਰ ਲੈਣੀ ਹੈ। ਦੇਖੋ ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਸਾਰੀ ਸਿਲਾਈ ਉਲਟੀ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ।
ਲਓ ਜੀ, ਦੂਸਰੀ ਸਿਲਾਈ ਵੀ ਕੰਪਲੀਟ ਹੋ ਗਈ। ਹੁਣ ਆ ਗਈ ਆਪਾਂ ਤੀਸਰੀ ਸਿਲਾਈ, ਥਰਡ ਰੋ ਰਾਈਟ ਸਾਈਡ। ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਹੁਣ ਆਪਣਾ ਡਿਜ਼ਾਈਨ ਹੋ ਗਿਆ ਸ਼ੁਰੂ। ਥ੍ਰੈਡ ਨੂੰ ਇਸ ਤਰ੍ਹਾਂ ਲਪੇਟ ਕੇ ਆਪਾਂ ਪਿੱਛੇ ਕਰ ਲੈਣਾ, ਠੀਕ ਹੈ। ਇਹ ਵਾਲ ਬਣ ਜਾਂਦਾ, ਜਾਲੀ ਬਣ ਜਾਂਦੀ ਤੇ ਇੱਕ ਕੁੰਡਾ ਵੀ ਬਣ ਜਾਂਦਾ, ਠੀਕ ਹੈ, ਇਸ ਤਰ੍ਹਾਂ। ਹੁਣ ਇੱਕ ਕੁੰਡਾ ਪਲਟ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਆਪਾਂ। ਜਿਹੜਾ ਕੁੰਡਾ ਇੱਥੇ ਘਟਿਆ, ਇਹ ਵਾਲ ਬਣਾਉਣ ਨਾਲ ਪੂਰਾ ਹੋ ਜਾਂਦਾ, ਠੀਕ ਹੈ। ਇੱਕ ਕੁੰਡਾ ਸਿੱਧਾ, ਤਿੰਨ ਤੋਂ ਤਿੰਨ ਕੁੰਡੇ ਬਣ ਗਏ, ਨਾ ਤਾਂ ਕੋਈ ਕੁੰਡਾ ਵਧਿਆ ਤੇ ਨਾ ਹੀ ਘਟਿਆ। ਇਹੀ ਆਪਣਾ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਇਸ ਸਿਲਾਈ ਤੇ ਬਣਦਾ ਜਾਊਗਾ। ਦੁਬਾਰਾ ਫੇਰ ਥ੍ਰੈਡ ਲਪੇਟ ਕੇ ਪਿੱਛੇ ਇਸ ਤਰ੍ਹਾਂ ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਫਿਰ ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਦੁਬਾਰਾ ਫੇਰ ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਕੁੰਡਾ ਪਲਟ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ, ਇੱਕ ਕੁੰਡਾ ਸਿੱਧਾ ਇਸ ਤਰ੍ਹਾਂ। ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਇੱਕ ਸਿੱਧਾ ਇਸ ਤਰ੍ਹਾਂ। ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ, ਬੈਕ ਸਾਈਡ ਤੋਂ ਸਿੱਧਾ ਕੁੰਡਾ, ਫਿਰ ਇੱਕ ਸਿੱਧਾ। ਦੁਬਾਰਾ ਫਿਰ ਕੁੰਡਾ ਲਪੇਟ ਕੇ ਕਰਾਂਗੇ ਪਿੱਛੇ, ਫਿਰ ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਤੀਸਰਾ, ਠੀਕ ਹੈ, ਇਸ ਤਰ੍ਹਾਂ। ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਪਲਟ ਕੇ ਦੋ ਕੁੰਡਿਆਂ ਦਾ ਇੱਕ ਬਣਾਤਾ, ਇੱਕ ਸਿੱਧਾ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਵਾਧੂ ਕੁੰਡਾ, ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਦੇਖੋ ਇਸ ਤਰ੍ਹਾਂ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਈ ਆਪਣੀ ਚੌਥੀ ਸਿਲਾਈ ਰੋਂਗ ਸਾਈਡ ਤੋਂ। ਇਹ ਵੀ ਆਪਾਂ ਥਰਡ ਸਿਲਾਈ ਦੀ ਤਰ੍ਹਾਂ ਹੀ ਬਣਾਵਾਂਗੇ। ਕੁੰਡਾ ਲਪੇਟ ਕੇ ਕਰਾਂਗੇ ਪਿੱਛੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਬਣਾਵਾਂਗੇ ਇੱਕ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਵਲ ਵਾਲਾ ਕੁੰਡਾ ਇਹਨੂੰ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ ਥਰਡ ਰੋ ਦੀ ਤਰ੍ਹਾਂ ਹੀ ਇੱਥੇ ਆਪਣਾ ਇੱਕ ਵਾਲ ਆ ਜਾਂਦਾ, ਉਹਨੂੰ ਆਪਾਂ ਸਿੱਧਾ ਬਣਾਉਣਾ। ਕੁੰਡਾ ਲਪੇਟ ਕੇ ਪਿੱਛੇ, ਜਿਹੜੇ ਇਹ ਦੋ ਕੁੰਡੇ ਆ ਸਿੰਪਲ ਕੁੰਡੇ, ਇਹਨਾਂ ਵਿੱਚੋਂ ਇੱਕ ਕੁੰਡਾ ਪਲਟ ਕੇ ਇਸ ਤਰ੍ਹਾਂ, ਫਿਰ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਤੇ ਜਿਹੜਾ ਆਪਣਾ ਵਾਲ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਦੇਖੋ ਫਿਰ ਉਸੇ ਤਰ੍ਹਾਂ ਕੁੰਡਾ ਲਪੇਟ ਕੇ, ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਾਂਗੇ ਸਿੱਧਾ ਕੁੰਡਾ। ਵਲ ਵਾਲਾ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਇਹਨੂੰ ਸਿੱਧਾ ਬਣਾ ਲਾਂਗੇ, ਠੀਕ ਹੈ। ਤਿੰਨ ਕੁੰਡਿਆਂ ਦੇ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ, ਨਾ ਹੀ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ। ਥਰਡ ਰੋ ਦੀ ਤਰ੍ਹਾਂ ਬਣਾਉਣੀ ਆਪਾਂ ਚੌਥੀ ਸਿਲਾਈ ਵੀ।
ਕੁੰਡਾ ਲਪੇਟ ਕੇ ਪਿੱਛੇ, ਸੌਰੀ, ਥ੍ਰੈਡ ਲਪੇਟ ਕੇ ਪਿੱਛੇ, ਕੁੰਡਾ ਪਲਟ ਕੇ ਸਿੱਧਾ ਕੀਤਾ, ਫਿਰ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਤਾ ਸਿੱਧਾ ਕੁੰਡਾ। ਇਹ ਵਲ ਵਾਲਾ ਕੁੰਡਾ, ਇਹਨੂੰ ਆਪਾਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਲਪੇਟ ਕੇ ਕੀਤਾ ਪਿੱਛੇ, ਕੁੰਡਾ ਪਲਟ ਕੇ ਸਿੱਧਾ ਬਣਾ ਲੈਣਾ, ਬੈਕ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਵਲ ਵਾਲਾ ਜਿਹੜਾ ਇਹਨੂੰ ਸਿੱਧਾ ਬਣਾ ਲਾਂਗੇ, ਠੀਕ ਹੈ। ਥ੍ਰੈਡ ਲਪੇਟ ਕੇ ਕਰਾਂਗੇ ਪਿੱਛੇ, ਕੁੰਡਾ ਪਲਟ ਕੇ ਕਰਾਂਗੇ ਸਿੱਧਾ, ਬੈਕ ਸਾਈਡ ਤੋਂ ਦੋ ਦਾ ਇੱਕ ਬਣਾ ਦੇਂਗੇ। ਲਾਸਟ ਤੇ ਵਲ ਵਾਲਾ ਆ ਗਿਆ, ਇਹਨੂੰ ਸਿੱਧਾ ਬਣਾ ਲਾਂਗੇ। ਲਾਸਟ ਵਾਲਾ ਕੁੰਡਾ ਜਿਹੜਾ ਕੰਨੀ ਵਾਲਾ, ਉਲਟੇ ਪਾਸੇ ਦੀ ਸਿਲਾਈ ਹੈ ਤਾਂ ਉਲਟਾ ਬਣਾ ਦੇਂਗੇ ਇਸ ਤਰ੍ਹਾਂ। ਚੌਥੀ ਸਿਲਾਈ ਦੇਖੋ ਆਪਣੀ ਕੰਪਲੀਟ ਹੋ ਗਈ ਇਸ ਤਰ੍ਹਾਂ, ਠੀਕ ਹੈ। ਹੁਣ ਆ ਗਈ ਆਪਣੀ ਪੰਜਵੀਂ ਸਿਲਾਈ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਇਸ ਤਰ੍ਹਾਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾ ਦੇਣੀ ਹੈ। 6 ਸਲਾਈਆਂ ਦਾ ਡਿਜ਼ਾਈਨ ਹੈ ਆਪਣਾ। 6 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਦੇਖੋ, ਜਿਹੜੇ ਵਲ ਵਾਲੇ ਕੁੰਡੇ ਇਹ ਵੀ ਸਿੱਧੇ ਬਣਾ ਲਾਂਗੇ ਤੇ ਦੂਸਰੇ ਕੁੰਡੇ ਵੀ ਸਿੱਧੇ ਬਣਾਉਣੇ ਆ। ਪੰਜਵੀਂ ਸਿਲਾਈ ਆਪਾਂ ਕੰਪਲੀਟ ਕਰ ਲਈ ਇਸ ਤਰ੍ਹਾਂ। ਛੇਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ। ਸਾਰੀ ਸਿਲਾਈ ਉਲਟੀ ਬਣੂਗੀ। ਲਓ ਜੀ, 6 ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਹੁਣ ਜਦੋਂ ਦੁਬਾਰਾ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ ਤਾਂ ਪਹਿਲੀ ਸਿਲਾਈ ਤੋਂ ਉਸੇ ਤਰ੍ਹਾਂ ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਤੇ ਡਿਜ਼ਾਈਨ, ਚੌਥੀ ਤੇ ਡਿਜ਼ਾਈਨ, ਪੰਜਵੀਂ ਸਿੱਧੀ, ਛੇਵੀਂ ਉਲਟੀ। ਤਾਂ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਡਿਜ਼ਾਈਨ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਸੀਂ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਵੇਖਣੇ ਆ ਤੇ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਆ, ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ। ਧੰਨਵਾਦ।